ਸਰ, ਮੇਰੀ ਆ ਦੁਕਾਨ ਆ ਪਿੰਕ ਸਿਟੀ।
ਜੀ।
ਮੈਂ ਡੇਲੀ ਜਿਵੇਂ ਦੁਕਾਨ ਖੋਲ੍ਹਣ ਆਉਂਦਾ, ਚਾਬੀ ਲੈ ਕੇ ਸਾਢੇ ਨੌ ਵਜੇ ਆਇਆ ਅਤੇ ਮੈਂ ਦੇਖਿਆ ਖੰਭੇ ਸਾਰੇ ਗਿਰੇ ਹੋਏ ਆ ਅਤੇ ਬਿਜਲੀ ਵਾਲੇ ਇੱਕ ਦੋ ਖੜ੍ਹੇ ਸੀਗੇ।
ਜੀ। ਜੀ। ਜੀ।
ਮੈਂ ਜਿਹੜਾ ਰਾਤ ਚੌਕੀਦਾਰੀ ਕਰਦਾ ਮਾਰਕੀਟ ਦਾ, ਉਹਨੂੰ ਪੁੱਛਿਆ ਗਾਰਡ ਨੂੰ ਕੀ ਹੋਇਆ?
ਜੀ।
ਕਹਿੰਦਾ ਰਾਤੀ ਕੋਈ ਗੱਡੀ ਮਾਰ ਗਿਆ ਅਤੇ ਮੈਨੂੰ ਨਹੀਂ ਪਤਾ ਨੰਬਰ ਨੂੰਬਰ, ਉਹ ਬੜੀ ਤੇਜ਼ੀ ਨਾਲ ਭੱਜ ਗਿਆ ਗੱਡੀ।
ਜੀ। ਜੀ।
ਫਿਰ ਮੈਂ ਆਰਤੀ ਚੌਕ 'ਤੇ ਪੁਲਿਸ ਵਾਲੇ ਖੜ੍ਹੇ ਸੀਗੇ, ਮੈਂ ਉਹਨਾਂ ਨੂੰ ਕਿਹਾ, ਸਰ, ਉੱਥੇ ਬੈਰੀਕੇਡ ਲਾ ਦਿਓ, ਤਾਰਾਂ ਤੂਰਾਂ ਗਿਰੀ ਹੋਈ ਆ।
ਜੀ।
ਪੁਲਿਸ ਵਾਲੇ ਕਹਿੰਦੇ ਤੈਨੂੰ ਜ਼ਿਆਦਾ ਕਾਹਲੀ ਪਈ ਹੈ, ਤੂੰ ਆਪਣੀ ਐਕਟਿਵਾ ਲਾ ਦੇ, ਅਸੀਂ ਫੋਨ ਕੀਤੀ ਹੈ ਬੈਰੀਕੇਡ ਵਾਲਿਆਂ ਨੂੰ, ਆ ਜਾਣਗੇ।
ਅੱਛਾ।
ਵੀ
ਨਾਲ ਮਤਲਬ ਰਾਤ ਦਾ ਮਾਮਲਾ, ਹਲੇ ਤੱਕ ਵੀ ਕੋਈ ਬੈਰੀਕੇਡ ਨਹੀਂ ਨਜ਼ਰ ਆ ਰਿਹਾ।
ਹਾਂ, ਸਾਢੇ ਨੌ, ਸਾਢੇ ਨੌ, ਪੌਣੇ ਦਸ ਤੱਕ ਕੋਈ ਬੈਰੀਕੇਡ ਨਹੀਂ ਲੱਗੀ ਸੀ।
ਜੀ।
ਨੌ ਵਜੇ ਫਿਰ ਮੈਂ ਦਸ ਵਜੇ ਮੈਂ ਫਿਰ ਸੌ ਨੰਬਰ ਡਾਇਲ ਕੀਤਾ ਜੀ।
ਜੀ।
ਫਿਰ ਉੱਥੋਂ ਰਿਸਪੋਂਸ ਆਈ, ਫਿਰ ਉੱਧਰੋਂ ਉਹਨਾਂ ਨੇ ਪੁਲਿਸ ਵਾਲੇ ਭੇਜੇ।
ਜੀ।
ਉਹ ਖੜੋਤੇ ਨੇ, ਲੇਕਿਨ ਬਿਨਾਂ ਬੈਰੀਕੇਡ 'ਤੇ ਖੜ੍ਹੇ ਨੇ ਉਹ, ਕੋਈ ਬੈਰੀਕੇਡ ਵਗੈਰਾ ਨਹੀਂ ਲੱਗੀ ਹੈ।
ਜੀ। ਤੇ ਹੁਣ ਕਿਸ ਤਰ੍ਹਾਂ ਦੇਖਦੇ ਹੋ, ਇੰਨਾ ਨੁਕਸਾਨ ਹੋ ਗਿਆ ਵਾ ਤੇ ਮਾਰਕੀਟ ਦਾ ਵੀ ਪਹਿਲਾਂ ਹੀ ਜਿੱਦਾਂ ਘੱਟ ਚੱਲਦੀ ਪਈ ਹੈ ਤੇ।
ਫਿਰ ਮੈਂ ਸਰ, ਪਹਿਲੀ ਮਾਰਕੀਟ 'ਚ ਪਤਾ ਕੀ ਕਸਟਮਰ ਹੈ ਨਹੀਂ, ਉੱਤੋਂ ਸਵੇਰ ਦਾ ਲਾਈਟ ਨਹੀਂ ਆ ਅਤੇ ਇੰਨੀ ਗਰਮੀ ਹੈ, ਨਾ ਕੋਈ ਪੰਖੇ ਨਾ ਪੁੰਖੇ, ਕੁਛ ਨਹੀਂ ਚੱਲ ਰਿਹਾ ਤੁਸੀਂ।
ਜੀ। ਹੁਣ ਬਿਜਲੀ ਵਾਲਿਆਂ ਨਾਲ ਗੱਲ ਕੀਤੀ ਹੈ, ਕਿੰਨੀ ਕੁ ਦਾ ਸਮਾਂ ਦੱਸ ਰਹੇ ਕਿ ਕਿੰਨੇ ਕੁ ਸਮੇਂ?
ਇਹ ਕਹਿੰਦੇ ਹਾਲੇ ਕੁਛ ਵੀ ਨਹੀਂ ਜੀ, ਸਾਨੂੰ ਸਟਾਰਟਿੰਗ ਦਾ ਪਤਾ ਅਤੇ ਦੇਖ ਲਓ ਤੁਸੀਂ, ਟਾਈਮ ਲੱਗ ਜਾਣਾ।
ਅੱਛਾ।
ਕਹਿੰਦੇ ਚਾਰ ਵੀ ਵੱਜ ਸਕਦੇ, ਦੋ ਵੀ ਵੱਜ ਸਕਦੇ।
ਮਤਲਬ ਅੱਜ ਅੱਜ ਦਾ ਦਿੱਤਾ ਕਿ ਹਾਂ ਵੀ ਅੱਜ ਅੱਜ ਦੇ ਚੱਲਦੇ।
ਹਾਂ, ਅੱਜ ਦੀ ਦਿਹਾੜੀ ਸਾਰੀ ਖਰਾਬ ਹੋ ਗਈ। ਹਾਂਜੀ ਸਰ,
ਤਾਂ ਕਿੰਨਾ ਕੁ ਨੁਕਸਾਨ ਸਮਝਦੇ ਹੋ, ਅਗਲਾ ਤਾਂ ਕਰਕੇ ਚਲਾ ਗਿਆ।
ਨੁਕਸਾਨ ਹੀ ਹੈ ਸਰ, ਬਿਜ਼ਨਸ ਨੂੰ ਤਾਂ ਨੁਕਸਾਨ। ਉਸ ਤੋਂ ਬੜੀ ਬਾਤ ਇਹ ਹੈ ਕਿ ਜਿਹੜੀ ਜਾਨੀ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਇਹ ਬਸ ਸ਼ੁਕਰ ਕਰੋ ਕਿ ਕੋਈ ਕਿਸੇ ਬੰਦੇ।
ਤੇ ਗੱਡੀ ਆ ਕੇ ਵੱਜੀ ਸੀਗੀ, ਕੋਈ ਸੀਸੀਟੀਵੀ ਵਗੈਰਾ ਆਈ?
ਹਾਂ ਸਰ, ਅਸੀਂ ਅਸੀਂ ਆਪਣੀ ਦੁਕਾਨ ਦੇ ਕੈਮਰੇ 'ਤੇ ਚੈੱਕ ਕੀਤਾ, ਕੋਈ ਵਾਈਟ ਕਲਰ ਦੀ ਐਸ ਯੂ ਵੀ ਗੱਡੀ ਹੈ।
ਜੀ।
ਉਹਨੂੰ ਅੱਗੇ ਪੁਲਿਸ ਹੀ ਕਿਸੇ ਕੈਮਰੇ ਤੋਂ ਚੈੱਕ ਕਰਕੇ ਦੱਸ ਸਕਦੀ ਹੈ ਨੰਬਰ ਵਗੈਰਾ ਕਿਹਦਾ ਹੈ, ਕਿਉਂ ਹੋਇਆ। Thank you.
Sir.
ਦੱਸ ਜੀ।
ਜੀ, ਬਿਜਲੀ ਮਹਿਕਮੇ ਦੇ ਸਰ, ਅ, ਸਵੇ- ਅ, ਰਾਤ ਬਾਰਾਂ ਵਜੇ ਦਾ ਜਿਹੜਾ ਐਕਸੀਡੈਂਟ ਹੋਇਆ ਹੈ, ਖੰਭਾ ਟੁੱਟਿਆ ਹੈ, ਕਿੰਨਾ ਕੁ ਨੁਕਸਾਨ ਹੋਇਆ ਪਹਿਲਾਂ ਤਾਂ ਇਹ ਦੱਸ ਦਿਓ।
ਹਾਂਜੀ ਹਾਂਜੀ, ਬਿਜਲੀ ਮਹਿਕਮੇ ਲਾਈਨਮੈਨ। ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ, ਸਪਲਾਈ ਵੀ ਬੰਦ ਰਹੀ ਆ, ਕਾਫੀ ਟਰਾਂਸਫਾਰਮ ਬੰਦ ਰਹੇ ਨੇ ਅਤੇ ਹੁਣ ਸਾਡੀ ਪੂਰੀ ਕੋਸ਼ਿਸ਼ ਆ ਵੀ ਜਲਦੀ ਤੋਂ ਜਲਦੀ ਦੋ ਚਾਰ ਘੰਟੇ ਦੇ ਵਿੱਚ ਕੰਮ ਅਸੀਂ ਚਲਾ ਦਾਂਗੇ, ਸਪਲਾਈ ਚਾਲੂ ਕਰ ਦਾਂਗੇ।
ਜੀ। ਜੀ। ਅ, ਪਤਾ ਲੱਗਾ ਸਰ ਕਿੱਦਾਂ ਨੁਕਸਾਨ ਹੋਇਆ ਵਾ ਤਾਂ ਕਿਹੜਾ ਬੰਦਾ ਸੀਗਾ, ਫੜਿਆ ਫੁੜਿਆ ਗਿਆ ਜਾਂ ਕੋਈ?
ਬੰਦਾ, ਗੱਡੀ ਰਿਪੋਰਟ ਹੋ ਗਈ ਹੈ ਜੀ, ਗੱਡੀ ਕਬਜ਼ੇ 'ਚ ਹੈ ਜੀ ਪੁਲਿਸ ਵਾਲਿਆਂ ਦੇ, ਅਤੇ ਉਸ ਤੋਂ ਬਾਅਦ ਦੇਖੋ ਕੀ ਬਣਦਾ ਬਸ।
ਜੀ। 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 ਨੁਕਸਾਨ ਦੀ ਭਰਪਾਈ ਕਰ ਰਹੇ ਕਰਵਾ ਦੋਗੇ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਬਿਜਲੀ ਵਾਲਿਆਂ ਦਾ ਨੁਕਸਾਨ ਹੋਇਆ ਸੀ ਐਸ ਦਾ?
ਬਿਜਲੀ ਵਾਲਿਆਂ ਦਾ ਤਕਰੀਬਨ ਲੱਖ ਸਵਾ ਲੱਖ ਦੇ ਕਰੀਬ ਹੋ ਗਿਆ ਜੀ।
ਤੇ ਹੁਣ ਜਿਹੜੀਆਂ ਤਾਰਾਂ ਵਗੈਰਾ ਤਾਰਾਂ ਉਹ ਸਾਰੀਆਂ ਪੈਣਗੀਆਂ ਜਾਂ ਉਹ ਇੱਕ ਤੱਕ ਇਲਾਜ ਰਿਪੇਅਰ ਹੋ?
ਹਾਂਜੀ ਹਾਂਜੀ, ਰਿਪੇਅਰ ਹੋ ਗਈ ਸਾਰਾ। ਹਾਂਜੀ ਹਾਂਜੀ।
ਤੇ ਮਾਰਕੀਟ ਵੀ ਜਿਵੇਂ ਨੁਕਸਾਨ ਹੈ ਤੇ ਰਾਤ ਦੇ ਬਾਰਾਂ ਹਾਂ, ਪਹਿਲਾਂ ਹੀ ਨਹੀਂ ਗਾਹਕ ਹੈਗਾ, ਉੱਤੋਂ ਦੀ ਇੱਦਾਂ ਦੀ ਨੌਬਤ ਆ ਗਈ, ਤੇ ਕਿੰਨੀ ਕੁ ਜਲਦੀ ਜਿਹੜਾ ਇਹਨਾਂ ਨੂੰ ਰਿਲੀਫ ਮਿਲ ਜਾਏਗੀ?
ਮਾਰਕੀਟ ਸਪਲਾਈ ਬੰਦ ਹੈ ਜੀ ਸਾਰੀ। ਹਾਂਜੀ ਹਾਂਜੀ। ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਜਿੰਨਾ ਵੀ ਹੋ ਸਕੇ।
ਅੱਜ ਅੱਜ ਦੇ ਵਿੱਚ ਹੋ ਜਾਏਗਾ? ਹਾਂਜੀ ਹਾਂਜੀ, ਆਰਾਮ ਨਾਲ।
ਹਾਂਜੀ ਹਾਂਜੀ, ਸਿਰਫ ਦੋ ਤਿੰਨ ਘੰਟੇ ਦੇ ਵਿੱਚ। ਹਾਂਜੀ।
ਤੇ ਹੁਣ ਇੱਥੇ ਨਵਾਂ ਖੰਭਾ ਲੱਗੇਗਾ ਜਾਂ ਕਿੱਦਾਂ?
ਨਹੀਂ ਜੀ, ਉਹੀ ਮੇਨਟੇਨੈਂਸ ਕਰਾਂਗੇ।
ਉਹੀ ਮਿਲ ਜਾਏਗਾ।
ਹਾਂਜੀ ਹਾਂਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।